ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕੰਧ ਕੰਧਵਾਲਾ ਹਾਜ਼ਰ ਖਾਂ ਦੇ ਵਿੱਚ ਲੈ ਕੇ ਆਏ ਹਾਂ। ਇੱਥੇ ਤੁਹਾਡੀ ਇੱਕ ਮੁਲਾਕਾਤ ਕਰਵਾਵਾਂਗੇ ਅਜਿਹੀ ਸ਼ਖਸੀਅਤ ਨਾਲ ਜਿਨ੍ਹਾਂ ਦੀ ਅੱਜ ਉਮਰ ਇੱਕ ਸੌ ਦਸ ਸਾਲ ਦੇ ਕਰੀਬ ਹੈ, ਜਿਹੜੇ ਬਾਪੂ ਫੌਜਾ ਸਿੰਘ, ਜਿਵੇਂ ਤੁਸੀਂ ਨਾਂ ਸੁਣਿਆ ਸੀ, ਜਿਨ੍ਹਾਂ ਦੀ ਪਿੱਛੇ ਜੇ ਡੈਥ ਹੋ ਗਈ ਸੀ, ਤਾਂ ਉਹਨਾਂ ਦੇ ਹਾਣ ਪ੍ਰਵਾਨ ਅਹ ਪ੍ਰਵਾਨ ਨੇ। ਤਾਂ ਜਿਹੜਾ ਇਹਨਾਂ ਨੇ ਜਿਹੜਾ ਅਹ ਪਾਕਿਸਤਾਨ ਦੇ ਵਿੱਚ ਵੰਡ ਵੇਲੇ ਇਹਨਾਂ ਨੇ ਆਪਦੇ ਅੱਖੀਂ ਦੇਖਿਆ ਕੀ ਹਾਲ ਸੀਗਾ ਉਹਨਾਂ ਦੇ, ਅੱਜ ਉਹਨਾਂ ਤੋਂ ਜ਼ਬਾਨੀ ਆਪਾਂ ਬਾਪੂ ਜੀ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਤਾਂ ਸਾਨੂੰ ਆਸ ਹੈ ਕਿ ਤੁਹਾਨੂੰ ਵਧੀਆ ਲੱਗਣਗੀਆਂ ਬਾਪੂ ਜੀ ਦੀਆਂ ਗੱਲਾਂ ਸੁਣ ਕੇ। ਤਾਂ ਅੱਜ ਤੁਹਾਡੇ ਨਾਲ ਅਸੀਂ ਬਾਪੂ ਜੀ ਦੇ ਨਾਲ ਮਿਲਾਉਣੇ ਆ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ। ਹਾਂਜੀ।
ਬਾਪੂ ਜੀ, ਜਦੋਂ ਆਪਣੀ ਵੰਡ ਹੋਈ ਆ ਜੀ ਉੱਨੀ ਸੌ ਸੰਤਾਲੀ ਦੇ ਵਿੱਚ, ਉਦੋਂ ਤੁਹਾਡੀ ਕਿੰਨੀ ਕੁ ਉਮਰ ਸੀਗੀ ਜੀ?
ਹਾਂਜੀ। ਹਾਂਜੀ। ਉਹ ਤਾਂ ਤੁਹਾਨੂੰ ਦੱਸਿਆ ਵੀ ਇੱਥੇ ਹੀ ਆ, ਅਠਾਈ ਸਤਾਈ ਸਾਲ, ਤੀਹ।
ਸਤਾਈ ਅਠਾਈ ਸਾਲ ਦੇ ਸੀਗੇ ਜੀ। ਠੀਕ ਹੈ ਜੀ। ਤਾਂ ਤੁਹਾਡੀ ਉਦੋਂ ਵਿਆਹ ਹੋ ਚੁੱਕਾ ਸੀ ਕਿ ਨਹੀਂ ਹੋਇਆ ਜੀ?
ਨਹੀਂ।
ਅੱਛਾ, ਵਿਆਹ ਨਹੀਂ ਹੋਇਆ ਜੀ। ਠੀਕ ਹੈ ਜੀ। ਜਦੋਂ ਜਿਹੜਾ ਉਜਾੜਾ ਹੋਇਆ ਸੀਗਾ ਜੀ, ਉਹ ਮੰਨ ਲਓ ਤੁਹਾਡਾ ਜਿਹੜਾ ਪਰਿਵਾਰ ਆ, ਇਕੱਠੇ ਤੁਸੀਂ ਆਏ ਹੋ ਅਹ, ਕਿ ਉਦੋਂ ਖੇਰੂ ਖੇਰੂ ਹੋ ਗਿਆ ਸੀ ਜਾਂ ਕਿਵੇਂ?
ਹਾਂ। ਨਹੀਂ, ਉਹ ਮਹਾਰਾਜ ਨੇ, ਮਹਾਰਾਜ ਮੁਸਲਮਾਨਾਂ ਨੇ ਮਿਲਟਰੀ ਗਈ ਆ।
ਠੀਕ ਹੈ ਜੀ।
ਜਿਹਨੇ ਹੁਣ ਅਰਲੀ ਵਾਲਾ ਹੈ ਨਾ, ਇਸ ਤਰ੍ਹਾਂ ਬੰਦਾ ਸਾਡਾ ਉੱਥੇ ਸੀ, ਉਹਨੇ ਆਖਿਆ ਵੀ ਇੱਥੇ ਆ ਗਈ ਜੇ ਕਰਨੇ ਤੇ ਨਿਕਲ ਚੱਲੀਏ ਆਪਾਂ।
ਹਾਂਜੀ।
ਉਹਨੇ ਪੱਲੂ ਫੇਰ ਪਾਣ ਕੇ ਤਾਂ ਹੀ ਸਾਰਾ ਪਿੰਡ ਜਿਹੜਾ ਨਿਕਲ ਆਇਆ।
ਠੀਕ। ਠੀਕ ਹੈ, ਠੀਕ ਹੈ।
ਸਾਰਾ ਪਿੰਡ ਐ ਨੌ ਗੁਣਾ ਨਿਕਲ ਆਇਆ।
ਜਿਹੜਾ ਸਾਰਾ ਪਿੰਡ ਸੀਗਾ ਮੰਨ ਲਓ।
ਉਹ ਨਿਕਲਾ ਛੇ ਗੁਣੀ ਜਾਂਦੀ, ਜਿਵੇਂ ਆਹ ਘਰ ਆ ਸਾਡਾ ਹੈ।
ਠੀਕ ਹੈ ਜੀ।
ਜੋ ਸੰਦੂਕ ਦਾ ਛੇ ਸੁੱਕਾ ਨਾ ਕੋਈ ਨਹੀਂ ਜਾਂਦਾ, ਲੀੜਾ ਵੀ ਨਹੀਂ ਜਾਂਦਾ ਪਿਆ।
ਠੀਕ ਹੈ ਜੀ।
ਇਹ ਗੱਲ।
ਜਿਹੜਾ ਜਿਹੜਾ ਸਾਰਾ ਪਿੰਡ ਸੀ, ਮੰਨ ਲਓ ਤੁਸੀਂ ਇੱਕੇ ਥਾਂ ਤੇ ਆਣ ਕੇ ਇੱਥੇ ਬੈਠ ਗਏ ਜਾਂ ਅੱਡ ਅੱਡ ਜਗ੍ਹਾ ਤੇ ਤੁਸੀਂ?
ਨਾ ਜੀ। ਨਹੀਂ, ਅੱਧੋ ਅੱਧੀ ਹੋ ਗਏ ਬਥੇਰੇ।
ਠੀਕ ਹੈ, ਠੀਕ ਹੈ।
ਪੱਚੀ ਛੱਤੀ ਨਹੀਂ ਹੋ ਗਏ।
ਵੀ ਟੋਟਲ ਸਾਰਾ ਪਰਿਵਾਰ ਤੁਹਾਡਾ ਇੱਥੇ।
ਮੇਰਾ ਤਾਂ ਮੇਰੇ ਇੱਧਰ ਨਾਨਕੇ ਸੀ, ਇੱਧਰ ਸਾਡਾ ਨਾਨਕੇ ਲੈ ਗਏ।
ਠੀਕ ਹੈ ਜੀ।
ਮਾਮੇ ਲੈ ਗਏ, ਉਹ ਮੈਂ ਨੂੰ ਲੈ ਗਏ, ਅਸੀਂ ਤਾਂ ਵਿਰੋਧ ਹੀ ਰਹੇ
ਤਾਂ
ਹਾਂ। ਆਪ ਅੱਜ ਦੁੱਖ ਤਕਲੀਫ ਨਹੀਂ ਦੇਖਿਆ।
ਜਿਹੜਾ ਜ਼ਮੀਨ ਸੀਗੀ ਉੱਥੇ ਤੁਹਾਡੀ ਕਿੰਨੀ ਸੀ ਤੇ ਇੱਥੇ ਆਣ ਕੇ ਤੁਹਾਨੂੰ ਕਿੰਨੀ ਬਣੀ ਜੀ?
ਜਿਵੇਂ ਜੇ ਚੌਕਾ ਹੀ ਫਰਕ ਆ।
ਠੀਕ ਹੈ ਜੀ।
ਚੌਕਾ ਹੀ ਫਰਕ, ਉਧਰ ਸਾਡੇ ਦੀ ਵੀਹ ਕਿੱਲੇ, ਇੱਧਰ ਆਈ ਪੰਜ ਪੰਜ ਕਿੱਲੇ।
ਅੱਛਾ ਜੀ। ਅੱਛਾ, ਇੱਧਰ ਪੰਜ ਪੰਜ ਕਿੱਲੇ ਆ ਗਏ। ਠੀਕ ਹੈ ਜੀ। ਤਾਂ ਜਿਹੜੇ ਤੁਹਾਡੇ ਹਾਣੀ ਆ, ਮੰਨ ਲਓ ਜਿਹੜੇ ਪਾਕਿਸਤਾਨ ਦੇ ਵਿੱਚ ਰਹਿ ਗਏ ਸੀਗੇ, ਮੁਸਲਮਾਨ ਪਰਿਵਾਰ ਜਾਂ ਕੋਈ ਵੀ ਰਹਿ ਗਿਆ ਸੀ, ਤੁਹਾਨੂੰ ਕਦੀ ਉਹਨਾਂ ਨੇ ਯਾਦ ਕੀਤਾ ਜਾਂ ਤੁਹਾਨੂੰ ਕਦੀ ਫੋਨ ਕੀਤਾ ਜਾਂ ਗੱਲਬਾਤ ਹੋਈ ਕਦੀ ਜੀ?
ਹਾਂ। ਹਾਂ। ਨਹੀਂ ਵੀ ਸਾਡੀ ਉਸ ਨੂੰ ਆਇਆ ਇਹ ਕੋਈ ਸਾਡੀ ਉਹ ਨੂੰ ਕਹਿਣਾ
ਠੀਕ ਹੈ।
ਜਿਹੜਾ ਪਿਆਰ ਮੁਹੱਬਤ ਉੱਥੇ ਹੀ ਰਹੇਗਾ।
ਅੱਛਾ ਜੀ, ਜੋ ਬੇਲੀ ਸਾਰੇ ਉੱਥੇ ਰਹਿ ਗਏ ਜੀ। ਤਾਂ ਤੁਸੀਂ ਅਹ, ਕਿੰਨੇ ਕੁ ਪੜ੍ਹੇ ਹੋ ਕੋਈ?
ਨਾ ਜੀ, ਨਿਪਾੜ।
ਠੀਕ ਹੈ ਜੀ। ਤਾਂ ਜਿਹੜਾ ਤੁਹਾਡੇ ਸਿਹਤ ਦਾ ਰਾਜ ਕੀ ਆ, ਮੰਨ ਲਓ ਕਿਵੇਂ ਦੀਆਂ ਤੁਹਾਡੀਆਂ ਖੁਰਾਕਾਂ ਸੀਗੀਆਂ ਜਿਹੜਾ ਤੁਸੀਂ ਅੱਜ ਵੀ ਮੰਨ ਲਓ ਇੱਕ ਸੌ ਦਸ ਸਾਲਾਂ ਦੇ ਹੋਣ ਦੇ ਬਾਵਜੂਦ ਵੀ ਵਧੀਆ ਦਾ ਪਰਿਵਾਰ ਦੇ ਵਿੱਚ ਤੁਰੇ ਫਿਰਦੇ ਹੋ?
ਹਾਂ, ਉਦੋਂ ਜਿਹੜਾ ਇੰਨਾ ਸੀ, ਜਿਵੇਂ ਜਿਵੇਂ ਬਾਣੀ ਉਵੇਂ ਉਵੇਂ ਸ਼ਰਾਬਾਂ ਪੀਣੀਆਂ, ਮੀਟ ਖਾਣੇ।
ਅੱਛਾ ਜੀ।
ਉਦੋਂ ਫਿਰ ਹੋਰ ਉਹਨਾਂ ਖਾਣਾ ਪੀਣਾ।
ਖੁੱਲਾ ਖੁੱਲਾ ਖਾਣਾ ਪੀਣਾ ਸੀ। ਠੀਕ ਹੈ ਜੀ। ਕਿਵੇਂ ਤੁਸੀਂ ਤੁਹਾਡੀ ਜਿਹੜੀ ਕੋਈ ਗੇਮ ਰਹੀ ਆ ਜੀ, ਕੋਈ ਖੇਡਦੇ ਰਹੇ ਹੋ?
ਹਾਂ।
ਕੀ ਖੇਡਦੇ ਰਹੇ ਹੋ ਜੀ?
ਕਬੱਡੀ ਕਾਟੀ ਦਾ ਖੇਡਦੇ ਆ, ਘੁਲਦੇ ਰਹੇ ਆ।
ਕੋਈ ਪੁਰਾਣਾ ਭਲਵਾਨ ਤੁਹਾਨੂੰ ਯਾਦ ਆ, ਕੋਈ ਆਪਣੇ ਏਰੀਏ ਦਾ ਭਲਵਾਨ ਹੋਵੇ ਜਾਂ?
ਉਹ ਆ ਤਾਂ ਹੁਣ ਨਿੱਬੂ ਨਿੱਬੜ ਗਏ ਬਾਜ਼ਾਰ ਕੇ ਰਹਿ ਗਏ।
ਤੁਸੀਂ ਆਪਣੇ ਏਰੀਏ ਦਾ ਦੌਲੀ ਭਲਵਾਨ ਹੁੰਦਾ ਸੀ, ਜਾਣਦੇ ਹੋ ਉਹਨੂੰ?
ਉਹ ਹਾਂ, ਉਹ ਡਾਢਾ ਜਾਣਦੇ ਆ।
ਠੀਕ ਹੈ।
ਉਹ ਸਾਨੂੰ ਦੱਸ ਹੁੰਦਾ ਰਿਹਾ।
ਅੱਛਾ, ਦੌਲੀ ਭਲਵਾਨ ਤੁਹਾਨੂੰ ਯਾਦ ਸਿਖਾਉਂਦਾ ਰਿਹਾ।
ਹਾਂ।
ਤੇ ਤੁਹਾਡੇ ਕੰਧ ਵਾਲੇ ਦੇ ਵਿੱਚ ਵੀ ਭਲਵਾਨ, ਚੰਗੇ ਭਲਵਾਨ ਸੀ, ਉਹਨਾਂ ਦਾ ਵੀ ਕੋਈ ਨਾਂ ਦਾ ਪਤਾ ਤੁਹਾਨੂੰ?
ਇੱਕ ਦਾ ਨਾਮ ਮੰਗਲ ਸਿੰਘ ਆ।
ਅੱਛਾ ਜੀ।
ਤੇ ਦੋ ਕੁ ਮੁੰਡੇ ਮਾਂਡੇ ਹੋਰ ਲਿਖਣਾ ਕਰਕੇ ਨਾਂ ਨੇ।
ਠੀਕ ਹੈ, ਠੀਕ ਹੈ। ਤੇ ਬਾਪ
ਸਾਰੇ ਉਹ ਬੋਲਦੇ ਉਧਰ ਪਿੰਡ ਕੋਲ ਕੇ ਇੱਧਰ।
ਇਹ ਇੱਧਰ ਆਣ ਕੇ ਜੀ?
ਇੱਧਰ ਆ ਕੇ।
ਤੁਹਾਨੂੰ ਸ਼ਹਿਰ ਫਾਜ਼ਿਲਕਾ ਹੀ ਲੱਗਦਾ ਸੀ?
ਆ ਸ਼ਹਿਰ ਪਾਰ ਕੇ ਲੱਗਦਾ।
ਠੀਕ ਹੈ, ਠੀਕ ਹੈ। ਤਾਂ ਜਦੋਂ ਹੁਣ ਮੰਨ ਲਓ ਜਿਵੇਂ ਬਾਪੂ ਜੀ ਅੱਜ ਕੱਲ ਜਿਹੜੀ ਕਤਲੋਗਾਰਤ ਆ, ਲੋਕੀ ਮਾੜੀ ਮਾੜੀ ਗੱਲ ਤੇ ਆਪਸ ਵਿੱਚ ਲੜ ਪੈਂਦੇ ਆ, ਉਹ ਅਹ, ਸ਼ਰੀਕਾਬਾਜ਼ੀ ਆ, ਉਦੋਂ ਵੀ ਐਵੇਂ ਹੀ ਸੀ ਕਿ?
ਹਾਂ ਹਾਂ ਇਹ ਫਿਰ ਵੀ ਚੱਲਦਾ ਸੀ।
ਠੀਕ ਹੈ ਜੀ।
ਇਹ ਮੇਰਾ ਥੋੜਾ ਮਧਮ ਸੀ।
ਅੱਛਾ, ਉਦੋਂ ਘੱਟ ਸੀ।
ਘੱਟ ਸੀ, ਹੁਣ ਤਾਂ ਅਗਲਾ ਆਇਆ ਆਂਦਾ ਮੈਂ ਮੈਨੂੰ ਖਾਈ ਜਾਵਾਂ ਬਸ ਨਹੀਂ।
ਜਿਹੜੀ ਭਾਈਚਾਰਕ ਸਾਂਝ ਜਾਣੀ ਕਿ ਉਦੋਂ ਜ਼ਿਆਦੀ ਸੀ।
ਹਾਂ।
ਠੀਕ ਹੈ, ਠੀਕ ਹੈ। ਵੀ ਮੰਨ ਲਓ ਉਦੋਂ ਕੋਈ ਜਿਹੜਾ ਅੱਜ ਕੱਲ ਜਾਤ ਪਾਤ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਆ, ਉਦੋਂ ਤਾਂ ਨਹੀਂ ਸੀ ਨਾ ਐਵੇਂ ਦਾ?
ਨਾ ਨਾ ਨਾ, ਉਦੋਂ ਨਹੀਂ।
ਇੱਕ ਬਾਪੂ ਫੌਜਾ ਸਿੰਘ ਕਹਿੰਦਾ ਸੀ ਵੀ ਮੈਂ ਅਲਸੀ ਦੀਆਂ ਪਿੰਨੀਆਂ ਖਾਣਾ ਹੁੰਨਾ, ਵੀ ਜਿਹੜੇ ਮੇਰੇ 'ਚ ਜਿਹੜੀ ਵੱਧ ਉਮਰ ਦਾ ਰਾਜ ਇਹ ਸੀਗਾ ਵੀ ਮੈਂ ਅਲਸੀ ਦੀਆਂ ਪਿੰਨੀਆਂ ਹੁਣ ਤੱਕ ਖਾਂਦਾ ਆਇਆ। ਤਾਂ ਤੁਸੀਂ ਵੀ ਐਵੇਂ ਦੀ ਕੋਈ ਖੁਰਾਕ ਖਾਂਦੇ ਹੋ, ਅਲਸੀ ਦੀਆਂ ਪਿੰਨੀਆਂ ਹੋ ਗਈਆਂ ਜਾਂ ਕੋਈ ਹੋਰ?
ਖੁਰਾਕਾਂ ਜਿਹੜੀ ਮਿਲਦੀ ਆ ਖਾਂਦੇ ਆ, ਜਾਂ ਚਿਕਨ ਪਿੰਨੀਆਂ ਖਾਂਦੇ ਆ। ਐਸੇ ਐਸੇ ਪਿੰਨੀ ਬਹੁਤ ਖਾਂਦੇ ਆ।
ਅੱਛਾ ਅੱਛਾ।
ਐਵੇਂ ਐਸੇ।
ਠੀਕ ਹੈ, ਮਿਸ਼ਰੀ, ਸ਼ੱਕਰ ਤੇ ਛੋਲੇ।
ਹਾਂਜੀ, ਪੀਹ ਕੇ ਸਾਰਾ ਮਿਕਸ ਮਿਕਸ ਕਰਕੇ ਤੇ ਬਣਾ ਲੈਂਦੇ।
ਠੀਕ ਹੈ, ਠੀਕ। ਇੱਕ ਜਿਵੇਂ ਬੰਦਾ ਬਜ਼ੁਰਗ ਹੋ ਜੇ ਤਾਂ ਘਰ ਦੇ ਕਹਿਣ ਲੱਗ ਪੈਂਦੇ ਯਾਰ ਵੀ ਇਹ ਜਵਾਕਾਂ ਵਰਗਾ ਹੋ ਗਿਆ, ਬਹੁਤ ਤੰਗ ਕਰਦਾ। ਕਦੀ ਇਹਨਾਂ ਨੇ ਤੁਹਾਨੂੰ ਪਰਿਵਾਰ ਨੇ ਐਵੇਂ ਤਾਂ ਨਹੀਂ ਨਾ ਕਿਹਾ?
ਨਾ ਨਾ ਨਾ
ਵਧੀਆ ਖੁਸ਼ ਰਹਿੰਦੇ ਆ?
ਨਾ ਨਾ, ਪੂਰੇ ਪੁੱਛ ਕੇ ਜੇ ਤੁਰਦੇ ਨੇ ਕੰਮ ਕਾਰ ਨੂੰ।
ਠੀਕ ਹੈ, ਠੀਕ ਹੈ।
ਅਗਲਾ ਜਿਹੜਾ ਮਾਣ ਰੱਖਦੇ ਪੂਰਾ।
ਮਾਣ ਰੱਖਦੇ ਆ ਤੁਹਾਡਾ।
ਹਾਂ।
ਚਲੋ ਬਹੁਤ ਵਧੀਆ ਗੱਲ ਆ ਜੀ, ਤੁਹਾਡਾ ਪਰਿਵਾਰ ਵੀ ਬਹੁਤ ਵਧੀਆ।
ਹਾਂ।
ਤਾਂ ਵਾਹਿਗੁਰੂ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਤੁਹਾਡੀ ਜਿਹੜੀ ਆ ਲੰਬੀ ਉਮਰ ਹੋਵੇ ਤੇ ਤੁਸੀਂ ਐਵੇਂ ਹੀ ਲੋਕਾਂ ਨੂੰ ਜਿਹੜੀ ਆ ਸਿੱਖਿਆ ਦਿੰਦੇ ਰਹੋ।
ਸ਼ਾਬਾਸ਼।
ਠੀਕ ਆ। ਤਾਂ ਤੁਸੀਂ ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਆ, ਜਿਹੜਾ ਨਸ਼ਾ ਮੰਨ ਲਓ ਕਰਨ ਬਾਹਲਾ ਜ਼ਿਆਦਾ ਨਸ਼ੇ ਹੋ ਗਏ ਆ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਹਾਂ। ਹਾਂ, ਬੜੇ। ਉਹ ਇਹ ਆਖੀ ਬਚੋ ਕੰਜਰੋ ਬਾਜੋ, ਇਹ ਆਖਣਾ ਆਪਾਂ।
ਤੁਹਾਡੇ ਵੇਲੇ ਤੇ ਨਹੀਂ ਐਵੇਂ ਦਾ ਨਸ਼ਾ ਹੈਗਾ ਸੀ?
ਤੇ ਸਾਡੇ ਜੇ ਦੱਸਿਆ ਵੀ ਘਿਓ ਐਵੇਂ ਘਿਓ ਖਾਂਦੇ
ਕੋਈ ਜਿਵੇਂ ਅਮ, ਕੋਈ ਫੀਮ ਹੋ ਗਈ ਜਾਂ ਕੁਝ ਉਵੇਂ ਦਾ ਤੁਸੀਂ
ਉਦੋਂ ਫੀਮ ਤਾਂ ਬੜੇ ਚੜ੍ਹਦੀ ਚੱਲੀ ਆ।
ਮਾੜੀ ਮੋਟੀ ਖਾ ਲੈਂਦੇ ਹੋ ਤੁਸੀਂ?
ਉਹਨੂੰ ਉਹ ਕਿਤੇ ਖਾਧੀ ਦਾ ਪਾਣੀ ਲੱਗੀ। ਕਈ ਤਾਂ ਲੱਗ ਗਈ ਨਾ ਫੀਮ ਦੀ, ਬੁਰਾ ਹਾਲ ਹੁੰਦਾ ਸੀ।
ਠੀਕ ਹੈ। ਹਾਂਜੀ। ਤੇ
ਬੜੀ ਸ਼ਰਾਬ ਬੜੀ ਪੀਤੀ ਹੈ।
ਅੱਛਾ, ਉਦੋਂ ਪੈਗ ਸ਼ੈਗ ਲਾ ਲੈਂਦੇ ਸੀ।
ਬੜੀ ਲਾਏ।
ਤਾਂ ਜਿਹੜਾ ਤੁਸੀਂ ਬਾਦਲ ਸਾਹਿਬ ਨਾਲ ਵੀ ਰਹੇ ਹੋ?
ਰਹੇ।
ਠੀਕ ਹੈ ਜੀ।
ਪੂਰੀ ਸਾਡੀ ਗੱਲਬਾਤ।
ਤੇ ਕਦੀ ਤੁਹਾਨੂੰ ਪਾਰਟੀ ਨੇ ਮਾਨ ਸਨਮਾਨ ਨਹੀਂ ਦਿੱਤਾ ਵੀ ਇੰਨੀ ਉਮਰ ਦੇ ਬਜ਼ੁਰਗ ਹੋ ਗਏ ਆ ਵੀ ਯਾਰ ਅਸੀਂ ਆ ਜਾ ਕੇ ਉਹਨਾਂ ਨੂੰ ਮਿਲੀਏ ਜਾਂ?
ਉਹ ਸਾਦੇ ਰਹੇ, ਮਿਲਦੇ ਰਹੇ ਨੇ। ਮੈਨੂੰ ਪੁੱਛ ਗੁਰਦੁਆਰੇ ਆਣ ਕੇ ਸਾਦੇ ਰਹੇ ਨੇ, ਸਾਨੂੰ ਮਿਲਾਓ।
ਠੀਕ ਹੈ।
ਬਾਦਲ ਸਾਹਿਬ ਆਣ ਕੇ ਨਾ ਆਪ ਆਪ ਆਣ ਕੇ ਮਿਲਦੇ ਰਹੇ
ਅੱਛਾ ਜੀ। ਮਿਲਦੇ ਰਹੇ। ਇੱਕ ਬਾਪੂ ਜੀ, ਜਿਵੇਂ ਪੰਦਰਾਂ ਅਗਸਤ ਦੇ ਬਜ਼ੁਰਗਾਂ ਨੂੰ ਸਨਮਾਨਿਤ ਕਰਦੇ ਆ, ਡੀਸੀ ਵੱਲੋਂ ਸਨਮਾਨ ਹੁੰਦਾ ਜਾਂ ਸਰਕਾਰ ਵੱਲੋਂ ਸਨਮਾਨ ਹੁੰਦਾ, ਤੁਹਾਡਾ ਕਦੀ ਤੁਹਾਨੂੰ ਅਹ, ਸੱਦ ਕੇ ਪੰਦਰਾਂ ਅਗਸਤ ਤੇ ਸਪੈਸ਼ਲ ਸਨਮਾਨ ਕੀਤਾ ਵੀ ਤੁਸੀਂ ਇੰਨੀ ਉਮਰ ਦੇ ਹੋ ਗਏ ਹੋ?
ਨੇ। ਉਹ ਨਹੀਂ ਚਾਹੀਦਾ, ਉਹ ਨਹੀਂ ਤੁਸੀਂ ਮਾਰੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਗਿਲਾ ਤੁਹਾਨੂੰ ਹੈਗਾ ਸਰਕਾਰ ਤੱਕ?
ਤੇ ਹੈਗਾ ਹੀ ਆ, ਲੋਕਾਂ ਦਿੰਦੇ, ਲੋਕਾਂ ਦਾ ਦਿੰਦੇ।
ਹਾਂਜੀ, ਵੀ ਤੁਹਾਡਾ ਮਾਣ ਸਤਨਮਾਨ ਸਨਮਾਨ ਕਰਦੇ ਤੁਹਾਨੂੰ ਸੱਦ ਕੇ।
ਅਈਓ। ਹਾਂ ਹਾਂ।
ਤੇ
ਉਹਨਾਂ ਨਾਲ ਸਾਨੂੰ ਸਭ ਬਾਦਲ ਹੀ ਕਰਦਾ ਰਿਹਾ ਤੇਰਾ ਮੇਰਾ ਮਾਣ।
ਠੀਕ ਹੈ ਜੀ।
ਕਾਰੋਬਾਰ ਬਾਦਲ ਹੀ, ਕਿਹੜੀ ਗੱਲ ਵਾ, ਬਾਦਲ ਆਪਣੀ ਬਾਦਲ ਨਾਲ ਹੀ ਰਹੀ।
ਚਲੋ ਅਸੀਂ ਵੀ ਬੇਨਤੀ ਕਰਾਂਗੇ ਸਰਕਾਰ ਨੂੰ ਵੀ ਤੁਹਾਡੀ ਬੁਢਾਪਾ ਪੈਨਸ਼ਨ ਦੇ ਨਾਲ ਨਾਲ ਤੁਹਾਡੀ ਕੋਈ ਵੱਖਰੀ ਪੈਨਸ਼ਨ ਵੀ ਲਾਈ ਜਾਵੇ, ਜਿਹੜੀ ਖੁਰਾਕ ਆ ਜਿਹੜੀ ਤੁਸੀਂ ਹੁਣ ਮੰਨ ਲਓ ਖਾ ਰਹੇ ਹੋ, ਉਹਦੇ ਨਾਲ ਤੁਹਾਨੂੰ ਵ- ਵੱਧ ਖੁਰਾਕ ਦੇ ਪੈਸੇ ਵੀ ਮਿਲਣ, ਸਰਕਾਰ ਦੇਵੇ।
ਨਾ ਕਰਦੇ, ਹੋਰ ਕੀ ਚਾਹੀਦਾ?
ਠੀਕ ਹੈ ਜੀ।
ਹੋਰ ਕੀ ਚਾਹੀਦਾ?
ਹਾਂ, ਚਲੋ ਇਹ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੁਹਾਡੇ ਨਾਲ ਬਹੁਤ ਵਧੀਆ ਲੱਗਾ ਗੱਲਬਾਤ ਕਰਕੇ। ਤਾਂ ਵਾਹਿਗੁਰੂ ਤੁਹਾਨੂੰ ਲੰਮੀ ਉਮਰ ਬਖਸ਼ੇ। ਕੀ ਨਾਮ ਆ ਜੀ ਤੁਹਾਡਾ?
ਸਰਜੀਤ ਸਿੰਘ।
ਇਹ ਚੰਗੀ ਖੁਰਾਕ ਤੇ ਜਿਹੜਾ ਪਰਿਵਾਰ ਦੇ ਵਿੱਚ ਵਧੀਆ ਮਿਲਵਰਤਨ ਆ, ਤਾਂ ਤੁਸੀਂ ਜਿਹੜਾ ਹੁਣ ਆ ਉਹਨਾਂ ਦੇ ਬਜ਼ੁਰਗ ਬਾਰੇ ਤੁਸੀਂ ਕੀ ਖਿਆਲ ਰੱਖ ਰਹੇ ਹੋ?
ਹਾਂਜੀ।
ਕੋਈ ਸਪੈਸ਼ਲ ਉਹਨਾਂ ਨੂੰ ਖੁਰਾਕ ਦੇ ਰਹੇ ਹੋ?
ਖੁਰਾਕ ਇਹ ਜੀ, ਦੁੱਧ ਦਹੀਂ ਖੁੱਲਾ, ਰੋਟੀ ਪਾਣੀ ਚੰਗਾ ਦੇਈਦਾ ਜੀ, ਬਸ ਇਹ ਖੁਰਾਕ।
ਜਿਹੜੇ ਬਾਪੂ ਹੋਰੀ ਕਿੰਨੇ ਭੈਣ ਭਰਾ ਸੀਗੇ?
ਇਹ ਚਾਰ ਭਰਾ ਹੈ ਜੀ, ਦੋ ਭੈਣਾਂ।
ਠੀਕ ਆ, ਉਹਨਾਂ ਦੇ ਵਿੱਚੋਂ ਵੀ ਦੂਜਾ ਹੈਗੇ ਆ ਹੁਣ ਕਿ?
ਨਹੀਂ ਜੀ, ਉਹ ਕੋ ਸਾਰੇ ਚਲੇ ਗਏ ਜੀ।
ਭੈਣ ਭਰਾਵਾਂ ਦੇ ਵਿੱਚੋਂ ਕੱਲਾ ਬਾਪੂ ਜੀ ਆ?
ਬਾਪੂ ਹੀ ਰਹਿ ਗਏ।
ਠੀਕ ਹੈ ਜੀ। ਅੱਗੇ ਤੁਸੀਂ ਕਿੰਨੇ ਭੈਣ ਭਰਾ ਸੀਗੇ ਜੀ?
ਅਸੀਂ ਚਾਰ ਭਰਾ ਇਸ ਟਾਈਮ ਤੇ ਜੀ ਤੇ ਇੱਕ ਭੈਣ।
ਠੀਕ ਹੈ, ਠੀਕ ਹੈ। ਜਿਵੇਂ ਬ- ਆਮ ਹੀ ਗੱਲ ਹੁੰਦੀ ਆ ਵੀ ਬਜ਼ੁਰਗ ਜਦੋਂ ਜਵਾਕਾਂ ਵਰਗੇ ਹੋ ਜਾਂਦੇ ਆ, ਕਦੀ ਬਾਪੂ ਨੇ ਜਿੱਦ ਨਹੀਂ ਕੀਤੀ ਵੀ ਮੈਂ ਤਾਂ ਯਾਰ ਆਹ ਹੀ ਚੀਜ਼ ਖਾਣੀ ਆ?
ਹਾਂਜੀ। ਨਹੀਂ ਨਹੀਂ, ਜੋ ਆਖਿਆ ਆਖਿਆ ਕਈ ਵਾਰ ਕਹਿੰਦਾ ਮੈਂ ਖੀਰ ਨੂੰ ਜੀ ਕਰਦਾ ਤੇ ਖੀਰ ਖੂਰ ਬਣਾ ਦਿੰਦੇ ਨੇ।
ਅੱਛਾ ਜੀ।
ਬਸ ਜਿਹੜੀ ਚੀਜ਼ ਹੋਵੇ।
ਠੀਕ ਹੈ ਜੀ। ਤਾਂ ਕੋਈ ਬੇਲੀ ਬੁਲੀ ਇਹਨਾਂ ਦੇ ਬਾਪੂ ਦੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਯਾਰ ਬਾਪੂ ਨੂੰ ਮੰਨ ਲਓ ਇਹਦੇ ਬੇਲੀ ਮਿਲਾ ਦਈਏ?
ਬੇਲੀ ਹੁਣ ਇੱਥੋਂ ਤਾਂ ਇਹਦੇ ਜੀ ਤੁਰ ਤਰ ਗਏ ਨੇ। ਹੁਣ ਜੇ ਹੁਣ ਕਈ ਪੁਰਾਣੇ ਜਿਹੜੇ ਉਹ ਆ ਕੇ ਮਿਲ ਵੀ ਜਾਂਦੇ ਨੇ ਇੱਥੇ ਆਣ ਕੇ,
ਉਹ ਆ ਕੇ ਫਿਰ ਬਾਪੂ ਸੁੱਚਾ ਹੋ ਗਿਆ ਹੋ ਗਿਆ।
ਅਜੇ ਆਣ ਕੇ ਮਿਲ ਜਾਂਦੇ ਨੇ ਵੀ ਸਾਡੇ ਬਜ਼ੁਰਗ ਵੱਡੀ ਉਮਰ ਦਾ ਰਹੇ ਇੱਥੇ ਗਿਆ ਸਾਡੇ ਕੋਲ ਜੀ।
ਠੀਕ ਹੈ, ਚਲੋ ਜੀ, ਮਿਹਰਬਾਨੀ।